ਅੱਜ ਕੱਲ੍ਹ ਇੱਕ ਇਸ਼ੂ ਬੜਾ ਚੱਲ ਰਿਹਾ ਹੈ, ਜਿਹੜਾ ਤੁਹਾਡੇ ਵੱਲੋਂ ਹੀ ਚੱਕਿਆ ਗਿਆ ਹੈ ਕਿ Diljit ਦੋਸਾਂਝ ਦੇ ਸ਼ੋਅ ਦੇ ਵਿੱਚ ਜਿਹੜੇ ਬੱਚਿਆਂ ਨੂੰ ਸਟੇਜ ਤੇ ਬੁਲਾਇਆ ਜਾਂਦਾ ਹੈ ਜਾਂ ਫਿਰ ਦਾਰੂ ਨੂੰ ਲੈ ਕੇ ਜਿਹੜੇ ਉਹ ਗਾਣੇ ਗਾਉਂਦੇ ਨੇ, ਉਸ ਤੇ ਤੁਸੀਂ ਇੱਕ ਕੰਪਲੇਂਟ ਦਰਜ ਕੀਤੀ ਹੈ।
Diljit Dosanjh ਆਪਣੇ ਸ਼ੋਅ ਦੇ ਦੌਰਾਨ ਨਿੱਕੇ ਨਿੱਕੇ ਬੱਚੇ ਨੂੰ ਸਟੇਜ ਤੇ ਬੁਲਾਉਂਦੇ ਨੇ, ਜਿੱਥੇ ਇੱਕ ਸੌ ਚਾਲੀ ਤੋਂ ਵੱਧ ਸਾਊਂਡ ਹੁੰਦਾ ਹੈ ਜੋ ਬੱਚੇ ਲਈ ਹਾਨੀਕਾਰਕ। Diljit Dosanjh ਦੇ ਬਹੁਤ ਸਾਰੇ ਗਾਣੇ ਨੇ ਜੋ ਸ਼ਰਾਬ, ਹਥਿਆਰ ਅਤੇ ਨਸ਼ੇ ਨੂੰ ਪ੍ਰਮੋਟ ਕਰਦੇ ਹੈ। ਇਸ ਲਈ ਮੈਂ ਪੂਰਾ ਬੰਦੋਬਸਤ ਕਰਕੇ ਰੱਖਿਆ ਹੈ ਜੀ। ਚੰਡੀਗੜ੍ਹ ਦੇ ਸ਼ੋਅ ਦੇ ਦੌਰਾਨ ਜੇ ਉਹ ਗਾਉਣਗੇ, ਕੰਟੈਂਪਟ ਆਫ ਕੋਰਟ ਮੈਂ ਪਾਵਾਂਗਾ, ਮੈਂ ਨਹੀਂ ਛੱਡਣਾ ਇਹਨਾਂ ਨੂੰ, ਮਾਫ ਨਹੀਂ ਕੀਤਾ ਜਾਵੇਗਾ।
ਇੱਕ ਤੁਹਾਡੀ ਹੋਰ ਵੀ ਗੱਲ ਸੁਣੀ ਕਿ ਸ਼ੈਰੀ ਮਾਨ ਤੁਹਾਨੂੰ ਅ, ਜਦੋਂ ਵੀ ਦਾਰੂ ਪੀ ਲੈਂਦੇ ਨੇ, ਤੁਹਾਨੂੰ ਫੋਨ ਕਰਕੇ ਪਰਸਨਲੀ ਅਬਿਊਜ਼ ਕਰਦੇ।
ਮੈਨੂੰ ਲੱਗਦਾ ਹੈ ਵੱਧ ਤੋਂ ਵੱਧ ਪੀਂਦੇ ਨੇ, ਪੀਣ ਦੀ ਆਦਤ ਹੈ। ਜਦ ਹੀ ਉਹ ਪੀਂਦੇ ਨੇ, ਜਦ ਉਹਨਾਂ ਨੂੰ ਚੜ੍ਹ ਜਾਂਦਾ ਹੈ, ਮੈਨੂੰ ਫੋਨ ਕਰਕੇ ਗਾਲੀ ਕੱਢਦੇ ਹੈ। ਇਹਨਾਂ ਨੂੰ ਸੁਧਾਰਾਂਗਾ ਮੈਂ। Diljit Dosanjh ਹੋਵੇ, ਕਰਨ ਔਜਲਾ ਹੋਵੇ, ਸ਼ੈਰੀ ਮਾਨ ਹੋਵੇ, ਬਹੁਤ ਲੋਕ ਸੁਧਰ ਚੁੱਕੇ ਨੇ। ਤੁਸੀਂ ਜਾ ਕੇ ਮਿਲੋ, ਸਿੱਪੀ ਗਿੱਲ ਸੁਧਰ ਗਏ, ਸ੍ਰੀ ਬਰਾੜ ਜਾ ਕੇ ਮਿਲੋ, ਜੇਲ੍ਹ ਹੋ ਕੇ ਆ ਗਏ, ਸੁਧਰ ਗਏ। ਬਹੁਤ ਸਾਰੇ ਸੁਧਰੇ ਨੇ, ਹੋਰ ਸੁਧਰਾਂਗੇ।
ਤੁਸੀਂ Diljit ਦਾ ਸ਼ੋਅ ਦੇਖਣ ਜਾਓਗੇ ਹੁਣ ਜਦੋਂ ਉਹਨਾਂ ਨੇ ਆਉਣਾ ਚੰਡੀਗੜ੍ਹ?
ਮੈਂ ਨਹੀਂ, ਮੈਂ ਨਹੀਂ ਜਾਂਦਾ ਜੀ।
ਗਾਣੇ ਜਿਹੜੇ ਜਿਨ੍ਹਾਂ ਤੇ ਪਾਬੰਦੀ ਇਹਨਾਂ ਨੇ ਜਤਾਈ ਹੈ, ਉਹ ਗਾਣੇ YouTube ਤੋਂ ਵੀ ਹਟਾਏ ਜਾਣ, ਤੇ ਉਹ ਉਹਨਾਂ ਦਾ ਕੀ ਅ, ਤੁਹਾਨੂੰ ਲੱਗ ਰਿਹਾ ਕਿ YouTube ਤੋਂ ਹਟਾ ਰਹੇ ਨੇ ਜਾਂ ਉਹਨਾਂ ਦੀ ਲਿਰਿਕਸ ਚੇਂਜ ਕਰਕੇ ਹਜੇ ਵੀ ਡਿਲੀਵਰ ਕੀਤੇ ਜਾਂਦੇ ਨੇ?
ਹਰ ਥਾਂ ਤੇ ਲਿਰਿਕਸ ਬਦਲ ਕੇ ਗਾ ਰਹੇ ਨੇ ਚਲਾਕੀ ਨਾਲ। ਇਹ ਚਲਾਕੀ ਨਹੀਂ ਚਲੇਗੀ ਮੈਡਮ।
ਪੰਡਿਤ ਜੀ, ਆਪਣੇ ਅ, punjab ਦੇ ਵਿੱਚ ਤਾਂ ਅਸੀਂ ਦੇਖਿਆ ਹਨਾ ਕਲਾਕਾਰ ਜਿਹੜੇ ਗਾਣੇ ਗੁਣੇ ਗਾਉਂਦੇ ਨੇ, ਤੁਸੀਂ ਕਈ ਵਾਰ ਸਟੈਪ ਚੱਕੇ ਆ, ਪਰ ਇਹ ਬਾਲੀਵੁੱਡ ਦੇ ਵਿੱਚ ਤਾਂ ਬੜੀ ਕਾਮਨ ਚੀਜ਼ ਹੈ, ਤੇ ਬਾਲੀਵੁੱਡ 'ਚ ਵੀ ਤੁਸੀਂ ਅ, ਕਰੋਗੇ ਇਸ ਚੀਜ਼ ਦਾ ਜਾਂ ਸਿਰਫ punjabi? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ। ਤੇ ਅੱਜ ਕੱਲ੍ਹ ਇੱਕ ਇਸ਼ੂ ਬਹੁਤ ਜ਼ਿਆਦਾ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਗਨ ਕਲਚਰ ਨੂੰ ਪ੍ਰਮੋਟ ਕਰਨਾ, ਨਸ਼ਿਆਂ ਤੇ ਗਾਉਣਾ, ਜਾਂ ਫਿਰ ਅ, ਬਹੁਤ ਸਾਰੇ ਇਸ ਤਰ੍ਹਾਂ ਦੇ ਕਲਾਕਾਰ ਨੇ ਜਿਹੜੇ ਆਪਣੇ ਗਾਣੇ ਗਾਉਂਦੇ ਨੇ, ਪਰ ਉਹਨਾਂ ਨੂੰ ਲੈ ਕੇ Pandit Rao ਹਮੇਸ਼ਾ ਆਵਾਜ਼ ਚੁੱਕਦੇ ਨੇ ਕਿ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਨਾ ਕੀਤਾ ਜਾਵੇ। ਤੇ ਇਹ ਤੁਸੀਂ ਬੋਰਡ ਮੇਰੇ ਪਿੱਛੇ ਦੇਖ ਰਹੇ ਹੋ ਜਿਹੜਾ, do not sing alcohol gun culture promoting songs, ਮਤਲਬ ਗਨ ਕਲਚਰ ਤੇ ਅ, ਜਿਹੜੇ ਅਲਕੋਹਲ ਨੂੰ ਪ੍ਰਮੋਟ ਕਰਦੇ ਨੇ singers, ਉਹਨਾਂ ਨੂੰ ਲੈ ਕੇ Pandit Rao ਦੇ ਵੱਲੋਂ ਇੱਕ ਆਵਾਜ਼ ਚੁੱਕੀ ਜਾਂਦੀ ਹੈ ਹਮੇਸ਼ਾ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਨਾ ਕਰੋ। ਤੇ ਹੁਣ ਹਾਲ ਹੀ ਦੇ ਵਿੱਚ Diljit Dosanjh ਨੂੰ ਲੈ ਕੇ ਇੱਕ ਕੰਟਰੋਵਰਸੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਅ, Pandit Rao ਨੇ ਇੱਕ ਕੰਪਲੇਂਟ ਦਰਜ ਕੀਤੀ ਕਿ ਉਹਨਾਂ ਦੇ ਸ਼ੋਜ਼ ਦੇ ਵਿੱਚ ਗਨ ਕਲਚਰ ਨੂੰ ਪ੍ਰਮੋਟ ਕੀਤਾ ਜਾਂਦਾ, ਨਸ਼ਾ ਨੂੰ ਪ੍ਰਮੋਟ ਕੀਤਾ ਜਾਂਦਾ। ਉਹਨਾਂ ਨੇ ਕੁਝ ਸੌਂਗਸ ਤੇ ਆਪੱਤੀ ਜਤਾਈ ਹੈ, ਜਿਸ ਨੂੰ ਲੈ ਕੇ ਅੱਜ Pandit Rao ਸਾਡੇ ਨਾਲ ਹੈਗੇ ਨੇ, ਉਹਨਾਂ ਦੇ ਨਾਲ ਡਿਟੇਲ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਪੰਡਿਤ ਜੀ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ dainiksavera ਤੇ।
ਜੀ ਸ਼ੁਕਰੀਆ ਮੈਡਮ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਸੋ ਪੰਡਿਤ ਜੀ, ਅੱਜ ਕੱਲ੍ਹ ਇੱਕ ਇਸ਼ੂ ਬੜਾ ਚੱਲ ਰਿਹਾ ਹੈ ਜਿਹੜਾ ਤੁਹਾਡੇ ਵੱਲੋਂ ਹੀ ਚੱਕਿਆ ਗਿਆ ਹੈ ਕਿ Diljit Dosanjh ਦੇ ਸ਼ੋਅ ਦੇ ਵਿੱਚ ਜਿਹੜੇ ਬੱਚਿਆਂ ਨੂੰ ਸਟੇਜ ਤੇ ਬੁਲਾਇਆ ਜਾਂਦਾ ਹੈ ਜਾਂ ਫਿਰ ਅ, ਦਾਰੂ ਨੂੰ ਲੈ ਕੇ ਜਿਹੜੇ ਉਹ ਗਾਣੇ ਗਾਉਂਦੇ ਨੇ, ਉਸ ਤੇ ਤੁਸੀਂ ਇੱਕ ਕੰਪਲੇਂਟ ਦਰਜ ਕੀਤੀ ਹੈ। ਉਹਦੇ ਬਾਰੇ ਇੱਕ ਵਾਰ ਜ਼ਰੂਰ ਡਿਟੇਲ ਸ਼ੇਅਰ ਕਰੋ ਕਿ ਉਹਦਾ ਕੁਝ ਇੰਪੈਕਟ ਹੋਇਆ, ਕੁਝ ਰਿਸਪੌਂਸ ਆਇਆ ਤੁਹਾਨੂੰ?
ਜੀ ਮੈਡਮ, ਬਿਲਕੁਲ ਇੰਪੈਕਟ ਹੋਇਆ ਹੈ, ਅਸਰ ਬਹੁਤ ਕੁਝ ਹੋਇਆ ਹੈ, ਕਿਉਂਕਿ ਮੇਰਾ ਦੋ ਮੁੱਦੇ ਤੇ ਕੰਪਲੇਂਟ ਪਾਇਆ ਸੀ ਮੈਂ Telangana women and child department ਨੂੰ। ਉਸ ਕੰਪਲੇਂਟ ਦੇ ਵਿੱਚ ਮੈਂ ਸਾਫ਼ ਲਿਖਿਆ ਸੀ, Diljit Diljit ਦੋਸਾਂਝ ਆਪਣੇ ਸ਼ੋਅ ਦੇ ਦੌਰਾਨ ਨਿੱਕੇ ਨਿੱਕੇ ਬੱਚੇ ਨੂੰ ਸਟੇਜ ਤੇ ਬੁਲਾਉਂਦੇ ਨੇ, ਜਿੱਥੇ ਇੱਕ ਸੌ ਚਾਲੀ ਤੋਂ ਵੱਧ ਸਾਊਂਡ ਹੁੰਦਾ ਹੈ, ਜੋ ਬੱਚੇ ਲਈ ਹਾਨੀਕਾਰਕ ਹੈ, ਕਿਉਂਕਿ ਮਾਨਯੋਗ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਇੱਕ ਰਿਪੋਰਟ ਦੇ ਮੁਤਾਬਿਕ ਇੱਕ ਸੌ ਇੱਕ ਸੌ ਵੀਹ ਤੋਂ ਵੱਧ ਨੋਇਜ਼ ਬੱਚੇ ਬਰਦਾਸ਼ਤ ਨਹੀਂ ਕਰ ਸਕਦੇ। ਇਸ ਤੋਂ ਇਲਾਵਾ ਮੈਡਮ, ਉੱਥੇ ਫਲੈਸ਼ਿੰਗ ਲਾਈਟਸ ਹੁੰਦੇ ਨੇ, ਜੋ ਬੱਚੇ ਕੇ ਲਈ ਹਾਨੀਕਾਰਕ ਹੁੰਦਾ ਹੈ। ਦੂ- ਦੂਜੀ ਮੁੱਦਾ ਇਹ ਸੀਗਾ ਕਿ Diljit ਦੋਸਾਂਝ ਦੇ ਬਹੁਤ ਸਾਰੇ ਗਾਣੇ ਨੇ ਜੋ ਸ਼ਰਾਬ, ਹਥਿਆਰ ਅਤੇ ਨਸ਼ੇ ਨੂੰ ਪ੍ਰਮੋਟ ਕਰਦੇ ਹੈ, ਜਿਵੇਂ ਪਟਿਆਲਾ ਪੈਗ ਹੋਵੇ ਜਾਂ ਪੰਚਤਾਰੇ ਠੇਕੇ ਹੋਵੇ, ਜੱਟ ਉੱਤੇ ਫਾਇਰ ਕਰਦਾ ਜਿੱਥੇ ਪਾਬੰਦੀ ਹਥਿਆਰਾਂ ਦੀ, ਤੇ ਡਰੱਗਸ ਨੂੰ ਪ੍ਰਮੋਟ ਕਰਨ ਕਰਨ ਵਾਲੇ ਗਾਣੇ ਹੈਗਾ ਇਹ, ਜੱਟ ਤੇ ਕੇਸ ਚੱਲਦਾ, ਜੇਬ ਵਿੱਚ ਫੀਮ ਲੱਭਿਆ, ਇਹ ਗਲਤ ਹੈ। ਇਹ ਚਾਰੋਂ ਗਾਣਾ ਮੈਂਸ਼ਨ ਕਰਕੇ ਮੈਂ ਕੰਪਲੇਂਟ ਪਾਇਆ। ਉਸ ਤੋਂ ਬਾਅਦ ਉੱਥੇ ਇੱਕ ਆਈ ਏ ਐਸ ਆਫੀਸਰ ਨੇ ਉਹਨਾਂ ਨੇ ਨੋਟਿਸ ਕੱਢਿਆ। ਉਸ ਤੋਂ ਬਾਅਦ ਮੈਡਮ, ਹੈਦਰਾਬਾਦ ਦੇ ਸ਼ੋਅ ਦੇ ਵਿੱਚ ਉਹਨਾਂ ਨੇ ਇਹ ਗਾਣਾ ਨਹੀਂ ਗਾਇਆ, ਬਲਕਿ ਉਹ ਗਾਣੇ ਦੇ ਲਿਰਿਕਸ ਬਦਲ ਕੇ ਗਾਏ ਨੇ, ਬੱਚੇ ਨੂੰ ਸਟੇਜ ਤੇ ਨਹੀਂ ਬੁਲਾਏ ਨੇ। ਅਸਰ ਇਹ ਹੋਇਆ ਮੈਡਮ ਜੀ।
ਸੋ ਬੱਚਿਆਂ ਨੂੰ ਸਟੇਜ ਤੇ ਨਾ ਬਚਾ ਬੁਲਾਉਣ ਦਾ ਕਾਰਨ ਮੈਂ ਜ਼ਰੂਰ ਇੱਕ ਵਾਰ ਕਹੂੰਗੀ ਕਿ ਤੁਸੀਂ ਦਰਸ਼ਕਾਂ ਨੂੰ ਦੱਸੋ ਕਿ ਡਬਲਿਊ ਐਚ ਓ ਦੇ ਅਕੋਰਡਿੰਗ ਇਹ ਕਿੰਨਾ ਕੁ ਹਾਨੀਕਾਰਕ ਹੈ, ਜਿਹੜਾ Diljit ਦੋਸਾਂਝ ਜਾਂ ਫਿਰ ਹੋਰ ਵੀ ਕਲਾਕਾਰ ਜਿਹੜੇ ਨੇ ਬੱਚਿਆਂ ਨੂੰ ਸਟੇਜ ਤੇ ਬੁਲਾ ਲੈਂਦੇ ਨੇ ਇੱਕ ਐਪਰੀਸੀਏਸ਼ਨ ਦੇ ਲਈ ਕਿ ਉਹਨਾਂ ਦੇ ਫੈਨ ਮੂਮੈਂਟ ਜਿਹੜੇ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਨੇ, ਇਹਦਾ ਵੀ ਕੀ ਇੰਪੈਕਟ ਹੈ ਜਿਹਦੀ ਤੁਸੀਂ ਆਵਾਜ਼ ਚੱਕੀ ਹੈ?
ਹਾਂ ਮੈਡਮ, ਬਹੁਤ ਨਾਜ਼ੁਕ ਵਿਸ਼ਾ ਹੈ, ਕਿਸੇ ਨੂੰ ਪਤਾ ਨਹੀਂ ਹੈ। ਨਾ ਸਿਰਫ ਕਲਾਕਾਰ ਜਾਂ ਗਾਇਕ ਦੀ ਸਟੇਜ ਤੇ, ਬਲਕਿ ਵਿਆਹ ਦੇ ਵਿੱਚ ਵੀ ਉੱਚੀ ਆਵਾਜ਼ ਤੇ ਨੱਚਦੇ ਬੱਚੇ, ਉੱਥੇ ਵੀ ਇੱਕ ਸੌ ਚਾਲੀ ਤੋਂ ਵੱਧ ਆਵਾਜ਼ ਹੁੰਦਾ ਹੈ, ਜੋ ਬੱਚੇ ਕੇ ਲਈ ਹਾਨੀਕਾਰਕ ਹੈ। ਇਹ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਰਿਪੋਰਟ ਕਹਿੰਦਾ ਹੈ ਕਿ ਇੱਕ ਸੌ ਬਾਈ ਤੋਂ ਵੱਧ ਉਸ ਆਵਾਜ਼ ਵਾਲੇ ਬੱਚੇ ਦੇ ਕੰਨ ਤੇ, ਉਹ ਕੰਨ ਤੇ ਪਰੀ ਫਟ ਸਕਦਾ ਹੈ, ਬਹੁਤ ਅਸਰ ਹੋ ਸਕਦਾ ਹੈ। ਇਸ ਲਈ ਉਹ ਅਜਿਹੇ ਥਾਂ ਤੇ ਜਿੱਥੇ ਇੱਕ ਸੌ ਚਾਲੀ ਤੋਂ ਇੱਕ ਸੌ ਬਾਈ ਤੋਂ ਵੱਧ ਨੋਇਜ਼ ਹੈ, ਉੱਥੇ ਨਹੀਂ ਹੋਣਾ ਚਾਹੀਦਾ ਬੱਚੇ ਨੂੰ। ਇਹ ਇੱਕ ਸਾਂਕੇਤਿਕ ਹੈ ਕਿ Diljit ਦੋਸਾਂਝ Show ਦੇ ਦੌਰਾਨ ਮੈਂ ਸਭ ਨੂੰ ਕਿਹਾ ਕਿ ਬੱਚੇ ਨੂੰ ਇਸਤੇਮਾਲ ਨਾ ਕਰੋ ਸਟੇਜ ਤੇ, ਇਹ ਗਲਤ ਹੈ। ਬੱਚੇ ਨੂੰ ਬੱਚੇ ਰਹਿਣ ਦਿਓ, ਉਹਨਾਂ ਨੂੰ ਇਹੋ ਜਿਹੇ ਸਥਾਨ ਤੇ ਨਹੀਂ ਲੈ ਜਾਣਾ ਚਾਹੀਦਾ। ਮੈਨੂੰ ਲੱਗਦਾ ਹੈ ਸਾਰੇ ਕਲਾਕਾਰ, ਸਾਰੇ ਗਾਇਕ ਸਮਝਣਗੇ ਤੇ ਵਿਆਹ ਦੇ ਵਿੱਚ ਵੀ ਬੱਚੇ ਨੂੰ ਪਰਹੇਜ਼ ਕਰਨਗੇ।
ਸੋ Pandit Rao ਦੀ ਇੱਕ ਹੋਰ ਡਿਮਾਂਡ ਹੈ ਜਿਹੜੀ ਕਿ ਇਹਨਾਂ ਨੇ ਕੰਪਲੇਂਟ ਦੇ ਵਿੱਚ ਫੁੱਲੀ ਮੈਂਸ਼ਨ ਕੀਤੀ ਹੋਈ ਹੈ ਕਿ ਜਿਹੜੇ Diljit ਦੋਸਾਂਝ ਦੇ ਗਾਣੇ ਨੇ, ਜਿਹੜੇ ਉਹਨਾਂ ਦੇ ਸ਼ੋਜ਼ ਦੇ ਵਿੱਚ ਗਾਏ ਜਾਂਦੇ ਨੇ, ਉਹ ਗਾਣੇ ਜਿਹੜੇ ਜਿਨ੍ਹਾਂ ਤੇ ਪਾਬੰਦੀ ਇਹਨਾਂ ਨੇ ਜਤਾਈ ਹੈ, ਉਹ ਗਾਣੇ YouTube ਤੋਂ ਵੀ ਹਟਾਏ ਜਾਣ। ਤੇ ਉਹ ਉਹਨਾਂ ਦਾ ਕੀ ਤੁਹਾਨੂੰ ਲੱਗ ਰਿਹਾ ਕਿ YouTube ਤੋਂ ਹਟਾ ਰਹੇ ਨੇ ਜਾਂ ਉਹਨਾਂ ਦੀ ਲਿਰਿਕਸ ਚੇਂਜ ਕਰਕੇ ਹਜੇ ਵੀ ਡਿਲੀਵਰ ਕੀਤੇ ਜਾਂਦੇ ਨੇ?
ਹਾਂ, ਲਿਰਿਕਸ ਚੇਂਜ ਕਰਕੇ ਗਾ ਰਹੇ ਨੇ। ਨਾ ਸਿਰਫ ਹੈਦਰਾਬਾਦ, ਹੈਦਰਾਬਾਦ ਤੋਂ ਬਾਅਦ ਅਹਿਮਦਾਬਾਦ, ਅਹਿਮਦਾਬਾਦ ਤੋਂ ਬਾਅਦ ਪੁਣੇ, ਹਰ ਥਾਂ ਤੇ ਲਿਰਿਕਸ ਬਦਲ ਕੇ ਗਾ ਰਹੇ ਨੇ ਚਲਾਕੀ ਨਾਲ। ਇਹ ਚਲਾਕੀ ਨਹੀਂ ਚਲੇਗੀ ਮੈਡਮ। ਮੰਚ ਤੇ ਤੁਸੀਂ ਭਾਵੇਂ ਪੈਗ ਦੇ ਥਾਂ ਤੇ ਗੇੜੇ ਲਗਾ ਰਹੇ ਹੋ ਤੇ ਜੇਬ ਵਿੱਚੋਂ ਫੀਮ ਫੀਮ ਤੇ ਥਾਂ ਤੇ ਤੁਸੀਂ ਕੋਕ ਲਗਾ ਦੇ ਲਗਾਉਂਦੇ ਹੋ ਚਲਾਕੀ ਨਾਲ, ਇਹ ਨਹੀਂ ਚੱਲਦਾ। ਇੱਕ ਸ਼ਬਦ ਨਾਲ ਧੁਨ ਨਹੀਂ ਬਦਲੇਗੀ ਨਾ। ਬੱਚੇ ਜਿਹੜੇ ਥੱਲੇ ਨੇ, ਉਹ ਤਾਂ ਪੈਗ ਤੇ ਹੀ ਨੱਚਣਗੇ, ਉਹਨਾਂ ਦੇ ਦਿਮਾਗ ਵਿੱਚ ਤਾਂ ਪੈਗ ਹੀ ਹੈ ਉਹ ਗਾਣੇ ਦੇ ਲਿਰਿਕਸ ਦੇ ਤਹਿਤ। ਤੇ ਮੈਨੂੰ ਲੱਗਦਾ ਹੈ ਉਹ ਧੁਨ ਹੀ ਨਹੀਂ ਚੱਲਣਾ ਚਾਹੀਦਾ, ਉਹ ਗਾਣੇ ਧੁਨ ਉਸ ਸਟੇਜ ਤੇ ਨਹੀਂ ਚੱਲਣਾ ਦਾ ਨਹੀਂ ਚੱਲਣਾ ਚਾਹੀਦਾ। ਇਸ ਲਈ ਮੈਂ ਪੂਰਾ ਬੰਦੋਬਸਤ ਕਰਕੇ ਰੱਖਿਆ ਹੈ ਜੀ। ਚੰਡੀਗੜ੍ਹ ਦੇ ਸ਼ੋਅ ਦੇ ਦੌਰਾਨ ਜੇ ਉਹ ਗਾਉਣਗੇ, ਕੰਟੈਂਪਟ ਆਫ ਕੋਰਟ ਮੈਂ ਪਾਵਾਂਗਾ, ਮੈਂ ਨਹੀਂ ਛੱਡਣਾ ਇਹਨਾਂ ਨੂੰ, ਮਾਫ ਨਹੀਂ ਕੀਤਾ ਜਾਵੇਗਾ। ਬਿਹਤਰੀਨ ਹੋਏਗੀ Diljit ਦੋਸਾਂਝ ਉਹ ਚਾਰੇ ਗਾਣੇ ਜੋ ਮੈਂ ਕਿਹਾ, ਪਟਿਆਲਾ ਪੈਗ, ਪੰਚਤਾਰੇ ਠੇਕੇ, ਜੱਟ ਉੱਤੇ ਫਾਇਰ ਕਰਦਾ ਜਿੱਤੇ ਪਾਬੰਦੀ ਹਥਿਆਰ ਦੀ, ਜੇਬ ਵਿੱਚ ਫੀਮ ਲੱਭੀ ਹੈ, ਇਹ ਚਾਰ ਗਾਣਾ ਛੱਡ ਕੇ ਤੁਸੀਂ ਜਿਹੜੇ ਮਰਜ਼ੀ ਗਾਣਾ ਗਾਓ, ਮੇਰਾ ਆਪੱਤੀ ਨਹੀਂ ਹੈ। ਰੱਜ ਰੱਜ ਕੇ ਗਾਣਾ, ਪੰਜਾਬ ਪੰਜਾਬੀਅਤ ਦੀ ਗਾਣਾ ਗਾਓ, ਚੰਡੀਗੜ੍ਹ ਦੇ ਬਾਰੇ ਗਾਣਾ ਗਾਓ। ਚੰਡੀ ਮੰਦਿਰ ਹੈ ਇੱਥੇ, ਚੰਡੀ ਮੰਦਿਰ ਦੇ ਚੰਡੀ ਦੇਵੀ ਨਾਂ ਤੇ ਬਣਿਆ ਹੋਇਆ ਚੰਡੀਗੜ੍ਹ। ਤੁਸੀਂ ਚੰਡੀਗੜ੍ਹ ਦੇ ਸ਼ੋਅ ਦੇ ਦੌਰਾਨ ਚੰਡੀ ਮਾਤੇ ਬਾਰੇ ਗਾਓ, ਰੱਜ ਕੇ ਗਾਓ। ਬੰਦਾ ਸਿੰਘ ਬਹਾਦਰ ਦੀ ਇੱਥੇ ਪਵਿੱਤਰ ਥਾਂ ਹੈ, ਉਹ ਉਹਨਾਂ ਦੇ ਬਾਰੇ ਰੱਜ ਕੇ ਗਾਓ। ਬੱਚੇ ਨੱਚ ਸਕਦੇ ਹੈ, ਭਗਤੀ ਦੇ ਗਾਣੇ ਦੇ ਵਿੱਚ ਵੀ ਬੱਚੇ ਨੱਚ ਨੱਚ ਸਕਦੇ। ਮੈਡਮ, ਉਦਾਹਰਨ ਹੈ ਮੀਰਾਬਾਈ ਭਗਤੀ ਦੇ ਨੱਚੀ ਹੈ। ਜੰਮੂ ਕਸ਼ਮੀਰ ਦੇ ਵਿੱਚ ਲੱਲੇਸ਼ਵਰੀ ਲੱਲ ਦੈਜ ਬਾਰ੍ਹਵੀਂ ਸਦੀ ਦੇ ਵਿੱਚ ਏਕੋ ਪਰਮਾਤਮਾ ਦੇ ਨੱਚੀ ਹੈ। ਕਰਨਾਟਕ ਦੇ ਵਿੱਚ ਅੱਕਾ ਮਹਾਦੇਵੀ ਪਰਮਾਤਮਾ ਦੇ ਨਾਦ ਵਿੱਚ ਨੱਚੀ ਹੈ। ਬਾਬਾ ਨਾਨਕ ਚਾਰ ਉਦਾਸੀ ਕਰਕੇ ਬਾਬਾ ਨਾਨਕ ਇੱਕ ਪਰਮਾਤਮਾ ਦੇ ਨਾਦ ਵਿੱਚ, ਬਾਬਾ ਬੁੱਲੇ ਸ਼ਾਹ ਇੱਕ ਪਰਮਾਤਮਾ ਦੇ ਨਾਦ ਵਿੱਚ, ਬਾਬਾ ਫਰੀਦ ਇੱਕ ਪਰਮਾਤਮਾ ਦੇ ਨਾਦ ਵਿੱਚ। ਸਾਡੇ ਬੱਚੇ, ਨੌਜਵਾਨ ਬੱਚੇ ਕਿਉਂ ਨਹੀਂ ਨੱਚ ਸਕਦੇ Diljit ਦੋਸਾਂਝ ਸ਼ੋਅ ਦੇ ਭਗਤੀ ਦੇ ਗਾਣੇ ਤੇ? ਕਿਉਂ ਨਹੀਂ? ਇਹ ਮੈਨੂੰ ਜਵਾਬ ਤਾਂ ਦਿਓ। ਇਸ ਲਈ ਮੈਨੂੰ ਲੱਗਦਾ ਹੈ ਉਹ ਮੰਨਣਗੇ, ਜੇ ਨਹੀਂ ਮੰਨਦੇ ਮੈਂ ਰਿਕਾਰਡਿੰਗ ਕਰਕੇ ਪੇਸ਼ ਕਰਾਂਗਾ ਹਾਈ ਕੋਰਟ ਦੇ ਵਿੱਚ, ਦੇਖ ਲੈਣਾ।
ਕੀ ਲੱਗਦਾ ਹੈ ਕਿ ਇਸ ਚੀਜ਼ ਦੀ ਸੁਣਵਾਈ ਹੋਊਗੀ? ਕੀ ਪ੍ਰਬੰਧ ਕੀਤੇ ਗਏ ਨੇ ਤੁਹਾਡੇ ਵੱਲੋਂ?
ਪ੍ਰਬੰਧ ਇਹ ਹੈ ਕਿ ਮੈਂ ਐਸਐਸਪੀ ਚੰਡੀਗੜ੍ਹ ਨੂੰ ਨੋਟਿਸ ਭੇਜਿਆ। ਮੈਂ ਕਿਹਾ ਕਿ ਇਹਨਾਂ ਨੂੰ ਇਹ ਚਾਰ ਗਾਣੇ ਨਹੀਂ ਗਾਣ ਦੇਣਾ, ਧੁਨ ਵੀ ਨਹੀਂ ਚੱਲਣਾ ਚਾਹੀਦਾ। ਜੇ ਚੱਲਣਗੇ, ਐਸਐਸਪੀ ਜ਼ਿੰਮੇਦਾਰ ਹੋਣਗੇ। ਇੱਥੇ ਦੇਖੋ ਜੀ, ਮੇਰੇ ਕੋਰਟ ਦੇ ਵਿੱਚ ਦੇਖੋ ਜੀ, C W P P I L number two seven zero one one two thousand sixteen, Pandit Rao Dharenor versus Principal Secretary, Government of Punjab। ਇਹਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਵੀ ਪਾਰਟੀ ਹੈ ਮੈਡਮ, ਪੰਜਾਬ, ਹਰਿਆਣਾ, ਚੰਡੀਗੜ੍ਹ, ਠੀਕ ਹੈ ਜੀ। ਕੀ ਕਹਿੰਦਾ ਹੈ ਇਹ ਦੇਖੋ ਜੀ, ਮੇਰੇ ਪਰ ਪੂਰਾ ਸਬੂਤ ਹੈ। Glorification of violence has given rise. The court has also taken can take a notice of the fact that glorification of the liquor, wine, drugs, violence in any song during the live show also, madam, live show में भी नहीं कर सकते, ये बच्चे पे असर करते हैं। ਇਹ ਇਹਨਾਂ ਦੇ ਸਾਰੇ ਗਾਣੇ ਇਹ ਇਨਕਲੂਡ ਹੈ। ਫਿਰ ਕਿਵੇਂ ਉਹ ਚੰਡੀਗੜ੍ਹ ਵਿੱਚ ਗਾ ਸਕਦਾ ਹੈ? ਜੇ ਗਾਉਣਗੇ, ਮੈਂ ਰਿਕਾਰਡਿੰਗ ਕਰਾਂਗਾ, ਪੇਸ਼ ਕਰਾਂਗਾ, ਐਸਐਸਪੀ ਜ਼ਿੰਮੇਦਾਰ ਹੋਣਗੇ, ਕਿਉਂਕਿ ਕੋਰਟ ਦੇ ਹੁਕਮ ਦੇ ਤਹਿਤ। ਇੱਥੇ ਦੇਖੋ ਜੀ, ਇਹ ਦੇਖੋ ਜੀ, District Magistrate, Senior Superintendent of Police, each district shall be personally responsible to ensure the compliance of the direction herewith. Then S S P ਜ਼ਿੰਮੇਦਾਰ ਹੈ। ਇਸ ਲਈ ਮੈਨੂੰ ਲੱਗਦਾ ਹੈ ਇਹ ਧੁਨ ਨਹੀਂ ਚਲੇਗੀ। ਜੇ ਚੱਲਣਗੇ, ਕੰਟੈਂਪਟ ਮੈਂ ਫਾਈਲ ਕਰਾਂਗਾ, ਮੈਂ ਨਹੀਂ ਛੱਡਣਾ ਜੀ।
ਤੇ ਅ, ਪੰਡਿਤ ਜੀ, ਤੁਸੀਂ ਅ, Diljit ਦੋਸਾਂਝ ਦੀ ਤਾਂ ਕਰ ਰਹੇ ਹੋ, ਹੈ ਨਾ, ਬਾਕੀ ਤੁਸੀਂ ਹੋਰ ਵੀ ਕਲਾਕਾਰਾਂ ਦੀ ਕਰਦੇ ਹੋ। ਇੱਕ ਤੁਹਾਡੀ ਹੋਰ ਵੀ ਗੱਲ ਸੁਣੀ ਹੈ ਕਿ ਸ਼ੈਰੀ ਮਾਨ ਤੁਹਾਨੂੰ ਅ, ਜਦੋਂ ਵੀ ਦਾਰੂ ਪੀ ਲੈਂਦੇ ਨੇ, ਤੁਹਾਨੂੰ ਫੋਨ ਕਰਕੇ ਪਰਸਨਲੀ ਅਬਿਊਜ਼ ਕਰਦੇ।
ਹਾਂ, ਉਹ ਸ਼ੈਰੀ ਮਾਨ ਅ, ਚੰਗੇ ਇਨਸਾਨ ਨੇ। ਉਹ ਅੱਜ ਕੱਲ੍ਹ ਸ਼ਰਾਬ ਦੇ ਗਾਣੇ ਨਹੀਂ ਗਾ ਰਹੇ ਨੇ। ਮੈਂ ਸਨਮਾਨ ਕਰਦਾ ਹੈ, ਸੁਧਰ ਰਹੇ ਨੇ, ਸੁਧਰਨ ਵਾਲੇ ਨੂੰ ਮੈਂ ਸਨਮਾਨ ਕਰਦਾ। ਮੈਂ ਇੱਕ ਟੀਚਰ ਹੈ ਮੈਡਮ, ਜਿਹੜੇ ਬੱਚੇ ਸੁਧਰਦਾ ਹੈ ਉਹਨਾਂ ਨੂੰ ਅਸੀਂ ਸਤਿਕਾਰ ਕਰਦੇ, ਬੱਚੇ ਨੂੰ ਪ੍ਰੋਤਸਾਹਿਤ ਕਰਦੇ। ਸ਼ੈਰੀ ਮਾਨ ਨਹੀਂ ਕੱਢ ਰਹੇ ਨੇ, ਪਰ ਉਹ ਮੈਨੂੰ ਲੱਗਦਾ ਹੈ ਵੱਧ ਤੋਂ ਵੱਧ ਪੀਂਦੇ ਨੇ, ਪੀਣ ਦੀ ਆਦਤ ਹੈ। ਜਦ ਹੀ ਉਹ ਪੀਂਦੇ ਨੇ, ਜਦ ਉਹਨਾਂ ਨੂੰ ਚੜ੍ਹ ਜਾਂਦਾ ਹੈ, ਮੈਨੂੰ ਫੋਨ ਕਰਕੇ ਗਾਲੀ ਕੱਢਦੇ ਹੈ, ਮੈਂ ਸਵੀਕਾਰ ਕਰਦਾ ਹੈ। ਬੱਚੇ
ਤੁਸੀਂ ਤੁਸੀਂ ਫੋਨ ਚੱਕ ਲੈਂਦੇ ਹੋ ਉਹਨਾਂ, ਤੁਹਾਨੂੰ ਪਤਾ ਲੱਗ ਜਾਂਦਾ ਸ਼ੈਰੀ ਮਾਨ ਕਾਲ ਕਰ ਰਹੇ?
ਸੇਵ ਕੀਤਾ ਹੋਇਆ ਜੀ ਮੈਂ ਸੇ- ਮੈਂ ਮੈਂ ਰਿਸ਼ੂ ਕਰਕੇ ਪਿਆਰ ਨਾਲ ਗੱਲ ਕਰਦਾ, ਉਹ ਗਾਲੀ ਕੱਢਦਾ ਹੈ, ਉਹ ਮੈਂ ਪਿਆਰ ਨਾਲ ਗੱਲ ਕਰਦਾ। ਬਾਬਾ ਨਾਨਕ ਦੀ ਕਹਾਣੀ ਹੈ ਜੀ, ਜਿਹੜੇ ਲੋਕ ਸਾਨੂੰ ਤ- ਪੱਥਰ ਮਾਰਿਆ, ਬਾਬਾ ਨਾਨਕ ਨੇ ਪਿਆਰ ਦਿਖਾਇਆ। ਇਹ ਬਾਬਾ ਨਾਨਕ ਦੀ ਸਿਧਾਂਤ ਹੈ ਜੀ। ਜੇ ਸ਼ਰੀ ਮੈਂ ਸ਼੍ਰੀਮਾਨ ਨੂੰ ਮੈਨੂੰ ਗਾਲੀ ਕੱਢਦਾ ਹੈ, ਇਹ ਮੇਰੇ ਲਈ ਸਨਮਾਨ ਹੈ, ਕੋਈ ਗੱਲ ਨਹੀਂ। ਪੰਜਾਬੀ ਪੰਜਾਬੀਅਤ ਨੂੰ, ਪੰਜਾਬੀ ਸੱਭਿਆਚਾਰ ਨੂੰ ਉੱਚੀ ਪੱਧਰ ਤੇ ਰੱਖਣ ਲਈ ਮੈਂ ਜਿੰਨੇ ਮਰਜ਼ੀ ਗਾਲੀ ਕੱਢਣਾ ਕੱਢਣ ਤੋਂ ਮੈਂ ਸਵੀਕਾਰ ਕਰਾਂਗਾ, ਪਰ ਮੈਂ ਪੰਜਾਬੀਅਤ ਦੀ ਬੇਇੱਜ਼ਤੀ ਮੈਂ ਨਹੀਂ ਹੋਣ ਦੇਵਾਂਗਾ। ਇਹਨਾਂ ਨੂੰ ਸੁਧਾਰਾਂਗਾ ਮੈਂ। Diljit ਦੋਸਾਂਝ ਹੋਵੇ, ਕਰਨ ਔਜਲਾ ਹੋਵੇ, ਸ਼ੈਰੀ ਮਾਨ ਹੋਵੇ, ਬਹੁਤ ਲੋਕ ਸੁਧਰ ਚੁੱਕੇ ਨੇ। ਤੁਸੀਂ ਜਾ ਕੇ ਮਿਲੋ, ਸਿੱਪੀ ਗਿੱਲ ਸੁਧਰ ਗਏ, ਤੁਸੀਂ ਸ੍ਰੀ ਬਰਾੜ ਜਾ ਕੇ ਮਿਲੋ, ਜੇਲ੍ਹ ਹੋ ਕੇ ਆ ਗਏ, ਸੁਧਰ ਗਏ। ਬਹੁਤ ਸਾਰੇ ਸੁਧਰੇ ਨੇ, ਹੋਰ ਸੁਧਰਾਂਗੇ। ਅ- ਮੈਂ ਸਲਾਮ ਕਰਦਾ ਹੈ, ਇੱਕ ਮੈਂਸ਼ਨ ਕਰਨਾ ਚਾਹੀਦਾ ਸੁਨੰਦਾ ਸ਼ਰਮਾ ਜੀ ਨੂੰ, ਕਮਾਲ ਦੀ ਪੰਜਾਬਣ, ਸਮਝਦਾਰ ਅ, ਪੰਜਾਬਣ। ਇੱਕ ਗਲਤ ਗਾਣਾ ਗਾਏ ਸੀ ਉਹ ਬੁਲਟ ਤੇ ਪਟਾ ਕੇ ਰੱਖਿਆ, ਉਸ ਤੋਂ ਬਾਅਦ ਕੋਈ ਵੀ ਗਾਣਾ ਨਹੀਂ ਕੱਢੇ ਨੇ। ਭਗਤੀ ਦੀ ਗਾਣਾ, ਚੰਗਾ ਗਾਣਾ ਕੱਢ ਰਹੇ ਨੇ। ਅਜੇ ਇਹ ਸੁਧਾਰ ਪ- ਪਰਿਵਰਤਨ ਹੈ। ਮੈਨੂੰ ਲੱਗਦਾ ਸ਼ੈਰੀ ਮਾਨ ਵੀ ਬਦਲ ਚੁੱਕੇ ਨੇ, ਸਨਮਾਨ ਕਰਦਾ ਹੈ। ਗਾਲੀ ਕੱਢਣਾ ਕੋਈ ਗੱਲ ਨਹੀਂ, ਮੈਂ ਸਵੀਕਾਰ ਕਰਾਂਗਾ।
ਤੁਸੀਂ Diljit ਦਾ ਸ਼ੋਅ ਦੇਖਣ ਜਾਓਗੇ ਹੁਣ ਜਦੋਂ ਉਹਨਾਂ ਨੇ ਆਉਣਾ ਚੰਡੀਗੜ੍ਹ?
ਮੈਂ ਨਹੀਂ ਮੈਂ ਨਹੀਂ ਜਾਂਦਾ ਜੀ, ਮੈਂ ਕਿਸੇ ਦੇ ਸ਼ੋਅ ਤੇ ਬ- ਬਿਲਕੁਲ ਨਹੀਂ ਜਾਂਦਾ, ਪਰ ਐਜ਼ ਅ ਆਊਟਸਾਈਡਰ ਆਬਜ਼ਰਵਰ ਮੈਂ ਸਭ ਕੁਝ ਦੇਖਦਾ ਹੈ। ਜਿਹੜੇ ਗਲਤ ਹੈ ਉਸ ਨੂੰ ਕੱਢ ਕੇ ਮੈਂ ਕੰਪਲੇਂਟ ਪਾਉਂਦਾ ਹੈ। ਜੇ ਚੰਗੇ ਗਾਣਾ ਗਾਉਂਦੇ ਮੈਂ ਉਹਨਾਂ ਨੂੰ ਉਤਸ਼ਾਹਿਤ ਕਰਦਾ ਹੈ, ਸਨਮਾਨ ਕਰਦਾ ਹੈ। ਸ਼ਾਲ ਪੈਂਤੀ ਰੁਪਏ ਦੇ ਕੇ, ਜੋ ਪੰਜਾਬੀ ਭਾਸ਼ਾ ਦੀ ਪੈਂਤੀ ਅੱਖਰ ਨੇ, ਉਹਨਾਂ ਨੂੰ ਸਨਮਾਨ ਕਰਦਾ ਹੈ ਮੇਰਾ ਅਕਸਰ, ਪਰ ਉਹਨਾਂ ਦੇ ਸ਼ੋਅ ਦੇ ਵਿੱਚ ਮੈਂ ਵੜਦਾ ਨਹੀਂ, ਕਦੇ ਵੀ ਨਹੀਂ।
ਓਕੇ, ਤੇ ਵੈਸੇ ਤੁਸੀਂ ਪਰਸਨਲੀ ਜਦੋਂ ਕੰਪਲੇਂਟਸ ਫਾਈਲ ਕਰਦੇ ਹੋ ਕਲਾਕਾਰਾਂ ਦੀਆਂ, ਵੈਸੇ ਪਰਸਨਲੀ ਕੰਪਲੇਂਟਸ ਫਾਈਲ ਕਰਨ ਤੋਂ ਬਿਨਾਂ ਕਦੇ ਉਹਨਾਂ ਨਾਲ ਵੈਸੇ ਰੈਂਡਮਲੀ ਕਦੇ ਗੱਲ ਹੋਈ ਹੈ ਬਿਨਾਂ ਕੰਪਲੇਂਟ ਤੋਂ?
ਨਹੀਂ, ਉਹ ਸੁਣਦੇ ਨਹੀਂ ਨਾ ਗੱਲ, ਉਹ ਅਪਰੋਚੇਬਲ ਵੀ ਨਹੀਂ ਹੁੰਦੇ ਨੇ, ਬਹੁਤ ਬਿਜ਼ੀ ਹੁੰਦੇ ਆ ਜਾਂ ਅ, ਉਹਨਾਂ ਦਾ ਪਾਰਟੀ ਸਪਾਂਸਰਸ, ਆਰਗੇਨਾਈਜ਼ਰਸ ਅਲਾਉ ਨਹੀਂ ਕਰਦੇ। ਉਹ ਸਾਨੂੰ ਜਾਣਾ ਵੀ ਨਹੀਂ ਚਾਹੀਦਾ ਕਿਉਂਕਿ ਉਹਨਾਂ ਦਾ ਬਿਜ਼ਨਸ ਹੈ, ਬਿਜ਼ਨਸ ਦੇ ਵਿੱਚ ਸਾਨੂੰ ਇਹ ਨਹੀਂ ਕਰਨਾ। ਪਰ ਕਾਨੂੰਨ ਦੀ ਜੇ ਉਲੰਘਣ ਕਰਦੇ, ਕੋਰਟ ਦੀ ਬ- ਹੁਕਮ ਦੀ ਉਲੰਘਣ ਦੇ, ਮੈਂ ਮੈਂ ਨਹੀਂ ਛੱਡਣਾ। ਇਸ ਲਈ ਕਿਸੇ ਨੂੰ ਪਰਸਨਲੀ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ। ਲੋਕ ਹੋਰ ਵੀ ਗਲਤ ਸੋਚਦੇ ਹੈ ਨਾ, ਜੇ ਤੁਸੀਂ ਜਾਓਗੇ ਉਹ ਕੁਝ ਹੋਰ ਨਹੀਂ ਸੋਚਣ ਲੱਗ ਜਾਂਦੇ। ਇਸ ਲਈ ਮੈਂ ਕਦੇ ਵੀ ਨਹੀਂ ਗਾਉਂਦਾ ਇਸ ਤੇ, ਕਦੇ ਵੀ ਪਰਸਨਲੀ ਨਹੀਂ।
ਤੇ ਪੰਡਿਤ ਜੀ, ਆਪਣੇ ਅ, ਪੰਜਾਬ ਦੇ ਵਿੱਚ ਤਾਂ ਅਸੀਂ ਦੇਖਿਆ ਹਨਾ ਕਲਾਕਾਰ ਜਿਹੜੇ ਗਾਣੇ ਗੁਣੇ ਗਾਉਂਦੇ ਨੇ, ਤੁਸੀਂ ਕਈ ਵਾਰ ਸਟੈਪ ਚੱਕੇ ਆ, ਪਰ ਇਹ ਬਾਲੀਵੁੱਡ ਦੇ ਵਿੱਚ ਤਾਂ ਬੜੀ ਕਾਮਨ ਚੀਜ਼ ਹੈ, ਤੇ ਬਾਲੀਵੁੱਡ 'ਚ ਵੀ ਤੁਸੀਂ ਅ, ਕਰੋਗੇ ਇਸ ਚੀਜ਼ ਦਾ ਜਾਂ ਸਿਰਫ ਪੰਜਾਬੀ ਅ, ਕਲਾਕਾਰਾਂ ਦੇ?
ਨਹੀਂ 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 ਜੀ, ਸਿਰਫ punjabi ਤੱਕ ਨਹੀਂ ਹੈ। ਇਹ ਜਿਹੜੀ ਮਾਨਯੋਗ punjab ਅਤੇ ਹਰਿਆਣਾ ਹਾਈ ਕੋਰਟ ਦੀ ਹੁਕਮ ਹੈ, ਉਹ ਹਰ ਥਾਂ ਤੇ ਲਾਗੂ ਹੈ ਮੈਡਮ। ਇਸ ਲਈ ਇਸ ਨੂੰ ਕੋਟ ਕਰਕੇ ਮੈਂ ਤੇਲੰਗਾਨਾ ਭੇਜਿਆ ਸੀ, ਤੇਲੰਗਾਨਾ ਨੇ ਨੋਟਿਸ ਕੱਢਿਆ। ਕਹਿਣ ਦਾ ਭਾਵ ਹੈ ਇਸ ਦੀ ਹਰ ਥਾਂ ਤੇ ਲਾਗੂ ਹੈ। ਤੁਹਾਡੀ ਸਵਾਲ ਹੈ ਕਿ ਬਾਲੀਵੁੱਡ ਦੇ ਵਿੱਚ ਬਹੁਤ ਸਾਰੇ ਗਲਤ ਗਾਣੇ ਨੇ। ਹੁਣ Diljit ਦੋਸਾਂਝ ਨੇ ਇੱਕ ਸ਼ੋਅ ਸ਼ੋਅ ਦੇ ਦੌਰਾਨ ਨੇ ਕਿਹਾ ਕਿ ਬਾਲੀਵੁੱਡ ਦੇ ਵਿੱਚ ਤਾਂ ਬਹੁਤ ਕੁਝ ਗਲਤ ਹੈ। ਮੈਂ ਉੱਥੇ ਵੀ ਨੋਟਿਸ ਭੇਜਿਆ ਹੈ ਜੀ, ਸੈਂਸਰ ਬੋਰਡ ਆਫ ਇੰਡੀਆ ਨੂੰ ਨੋਟਿਸ ਭੇਜਿਆ ਕਿ ਅਜਿਹੇ ਵਾਇਲੈਂਸ ਪ੍ਰਮੋਟ ਕਰਨ ਵਾਲੇ ਫਿਲਮ ਨੂੰ ਕਿਉਂ ਤੁਸੀਂ ਰਿਲੀਜ਼ ਕਰਦੇ ਹੋ, ਕੌਣ ਹੈ ਮੈਂਬਰ ਉਹ ਰਿਲੀਜ਼ ਕਰਨ ਵਾਲੇ, ਉਹਨਾਂ ਦਾ ਵੇਰਵਾ ਦਿਓ ਮੈਨੂੰ। ਸਾਰੇ ਆਰ ਟੀ ਆਈ ਤੋਂ ਮੰਗਿਆ ਮੈਂ ਮੈਂ ਉੱਥੇ ਉਹਨਾਂ ਨੂੰ ਛੱਡਣਾ। ਮੈਂ ਮੁੰਬਈ ਜਾਣ ਵਾਲਾ ਹਾਂ, ਅੱਠ ਉਹਨਾਂ ਦਾ ਸ਼ੋਅ ਹੈ, ਉੱਨੀ ਤਾਰੀਖ ਨੂੰ ਸ਼ੋਅ ਹੈ Diljit ਦੋਸਾਂਝ ਸਾਹਿਬ ਦੇ ਮੁੰਬਈ ਦੇ ਵਿੱਚ। ਉਸ ਤੋਂ ਪਹਿਲਾਂ ਮੈਂ ਉੱਥੇ ਜਾਵਾਂਗਾ, ਮੈਂ ਨਹੀਂ ਛੱਡਣਾ। ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਰਾਬ, ਹਥਿਆਰ ਜਾਂ ਉਤਸ਼ਾਹਿਤ ਕਰਨ ਵਾਲੇ ਗਾਣੇ ਫਿਲਮ ਦੇ ਵਿੱਚ ਵੀ ਨਾ ਹੋਣ, ਨਾ ਸਿਰਫ ਹਿੰਦੀ ਬਲਕਿ ਕੰਨੜਾ, ਤੇਲਗੂ, ਤਮਿਲੂ, ਮਲਿਆਲਮ, ਭੋਜਪੁਰੀ, punjabi, ਮੈਂ ਬੰਦੋਬਸਤ ਕਰਾਂਗਾ।
ਕੀ ਬਾਤ ਹੈ। ਸੋ ਪੰਡਿਤ ਜੀ ਦਾ ਮੇਨ ਮਕਸਦ ਹੈ, ਪੰਡਿਤ ਜੀ ਅ, ਇਸ ਦੁਨੀਆ ਦੇ ਵਿੱਚ ਆਏ ਨੇ punjab, punjabi ਤੇ ਪੰਜਾਬੀਅਤ ਨੂੰ ਬਰਕਰਾਰ ਰੱਖਣ ਦੇ ਲਈ, ਕਿਉਂਕਿ ਜਿਹੜੀਆਂ ਅ, ਗਲਤੀਆਂ, ਚਾਹੇ ਉਹ ਕਲਾਕਾਰ ਨੇ, ਚਾਹੇ ਉਹ ਕੋਈ ਵੀ, ਕਿਸੇ ਵੀ ਚੀਜ਼ ਨੂੰ ਵੱਡੇ ਪਰਦੇ ਤੇ ਜਾਂ ਛੋਟੇ ਪਰਦੇ ਤੇ ਫਿਲਮਾਇਆ ਜਾਂਦਾ ਗਲਤ ਤਰੀਕੇ ਦੇ ਨਾਲ, ਚਾਹੇ ਉਹ ਡਰੱਗਸ ਦੀ ਗੱਲ ਹੋਵੇ, ਅਲਕੋਹਲ ਦੀ ਗੱਲ ਹੋਵੇ, ਗਨ ਕਲਚਰ ਦੀ ਗੱਲ ਹੋਵੇ, ਇਹ ਹਮੇਸ਼ਾ ਸਪੋਰਟ ਕਰਦੇ ਨੇ ਪੰਜਾਬੀਅਤ ਨੂੰ ਕਿ ਅ, punjab ਦੇ ਵਿੱਚ ਜਿਹੜੀ ਹੈ ਇਹ ਚੀਜ਼ ਹਮੇਸ਼ਾ ਹਮੇਸ਼ਾ ਦੇ ਲਈ ਬੰਦ ਹੋਣੀ ਚਾਹੀਦੀ, ਜਿਸ ਤੋਂ ਬਾਅਦ ਕਈ ਕਲਾਕਾਰ ਜੋ ਨੇ, ਕਈਆਂ ਤੇ ਇਸ ਚੀਜ਼ ਦਾ ਇੰਪੈਕਟ ਹੋਇਆ ਔਰ ਇਹ ਚੀਜ਼ਾਂ ਬੰਦ ਵੀ ਹੋਈਆਂ ਨੇ punjab ਦੇ ਵਿੱਚ। ਸੋ ਪੰਡਿਤ ਜੀ, ਅ, ਜਾਂਦੇ ਜਾਂਦੇ ਤੁਸੀਂ ਅ, ਕੀ ਕਹਿਣਾ ਚਾਹੁੰਦੇ ਹੋ, ਕੀ ਤੁਹਾਡੀ ਹੋਰ ਅਪੀਲ ਹੈ ਆਪਣੀ punjabi ਮਾਂ ਬੋਲੀ ਨੂੰ ਲੈ ਕੇ?
ਹਾਂ, punjabi ਭਾਸ਼ਾ ਇਹ ਮਾਮੂਲੀ ਭਾਸ਼ਾ ਨਹੀਂ ਹੈ ਮੈਡਮ, ਇਹ ਭਾਸ਼ਾ ਦੇ ਬਹੁਤ ਸ਼ਕਤੀ ਹੈ। ਇਹ ਸ਼ਕਤੀ ਮੈਂ ਮਹਿਸੂਸ ਰੋਜ਼ ਕਰਦਾ ਹੈ। ਇਸ ਪੈਂਤੀ ਅੱਖਰ ਸਿੱਖਣ ਤੋਂ ਬਾਅਦ ਹੀ ਮੈਂ ਸ੍ਰੀ ਜਪਜੀ ਸਾਹਿਬ ਨੂੰ ਕੰਨੜ ਭਾਸ਼ਾ ਵਿੱਚ ਅਨੁਵਾਦ ਕਰਕੇ ਮੇਰੀ ਮਾਂ ਬੋਲੀ ਕੰਨੜ ਨੂੰ ਮੈਂ ਰੂਹਾਨੀਅਤ ਦੀ ਸਿਖਰ ਤੱਕ ਲੈ ਕੇ ਗਿਆ। ਇੰਨੀ ਤਾਕਤ ਜ punjabi ਭਾਸ਼ਾ ਦੇ ਵਿੱਚ। punjabi ਭਾਸ਼ਾ ਸਿੱਖਣ ਤੋਂ ਬਾਅਦ ਮੇਰਾ ਘਰ ਆ ਕੇ ਦੇਖੋ ਜੀ, ਤਿੰਨ ਸੌ ਤੋਂ ਵੱਧ ਅਵਾਰਡ ਮੈਨੂੰ ਮਿਲੇ ਨੇ punjabi ਭਾਸ਼ਾ ਸਿੱਖਣ ਤੋਂ ਬਾਅਦ। ਇੰਨੀ ਤਾਕਤ, ਇੰਨੀ ਰੂਹਾਨੀਅਤ ਭਰੀ ਭਾਸ਼ਾ ਦੇ ਵਿੱਚ ਗਲਤ ਗਾਣਾ ਨਹੀਂ ਗਾਣਾ ਚਾਹੀਦਾ, ਇਹ ਪਾਪ ਹੈ। ਇਹ ਪਾਪ ਛੱਡੋ, punjab ਪੰਜਾਬੀਅਤ ਦੀ ਗੁਣਗਾਨ ਕਰੋ, ਦੇਸ਼ ਭਗਤੀ ਦੀ ਗੁਣਗਾਨ ਕਰੋ, ਚਾਰ ਸਾਹਿਬਜ਼ਾਦੇ ਦੀ ਯੋਗਦਾਨ ਬਾਰੇ ਰੱਜ ਰੱਜ ਕੇ ਗਾਓ, ਪੁੰਨ ਮਿਲੇਗੀ ਜੀ।
ਬਹੁਤ ਬਹੁਤ ਧੰਨਵਾਦ ਪੰਡਿਤ ਜੀ ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ।
ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਮੈਡਮ।
ਸੋ ਪੰਡਿਤ ਜੀ ਦੀ ਜਿਹੜੀ ਪਰਸਨਲ ਅਪੀਲ ਹੈ, Pandit Rao ਨੇ ਅੱਜ ਸਾਡੇ ਨਾਲ ਗੱਲ ਕੀਤੀ ਹੈ। ਇੱਕ ਤਾਂ punjabi ਮਾਂ ਬੋਲੀ ਦਾ ਸਤਿਕਾਰ ਕਰੋ ਵੱਧ ਤੋਂ ਵੱਧ, ਹਰ ਕੋਈ punjabi ਮਾਂ ਬੋਲੀ ਦੇ ਵਿੱਚ ਹੀ ਗੱਲ ਕਰੋ ਤੇ ਇਸ ਨੂੰ ਇੰਨਾ ਜ਼ਿਆਦਾ ਅੱਗੇ ਲੈ ਕੇ ਜਾਓ ਕਿ ਅੱਜ ਹਰ ਕੋਈ ਜੋ ਹੈ punjabi ਦੇ ਵਿੱਚ ਗੱਲ ਕਰੇ ਤੇ ਗਲਤ ਚੀਜ਼ਾਂ ਨੂੰ ਪ੍ਰਮੋਟ ਨਾ ਕੀਤਾ ਜਾਏ, ਚਾਹੇ ਉਹ ਕਲਾਕਾਰ ਨੇ ਜਾਂ ਫਿਰ ਕੋਈ ਵੀ ਆਮ ਇਨਸਾਨ ਹੈ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।